ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਜਲੰਧਰ ਆਉਂਦੇ ਨੇ। ਜਲੰਧਰ ਆ ਕੇ ਮਹਿੰਦਰ ਕੇਪੀ ਨੂੰ ਕਾਂਗਰਸ ਚੋਂ ਅਕਾਲੀ ਦਲ ਲਿਆਉਂਦੇ ਨੇ, ਅਕਾਲੀ ਦਲ ਜੁਆਇਨ ਕਰਾਉਂਦੇ ਨੇ ਔਰ ਇੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ 6 ਰਹਿੰਦੇ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਜਾਂਦੇ ਨੇ। ਇਹਨਾਂ 6 ਉਮੀਦਵਾਰਾਂ ਦੇ ਨਾਂ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲਿਸਟ ਲਗਭਗ ਪੂਰੀ ਹੋ ਗਈ ਹੈ, ਪਰ ਅਜੇ ਵੀ ਇੱਕ ਕੈਂਡੀਡੇਟ ਰਹਿੰਦਾ ਆ ਔਰ ਉਹ ਸੀਟ ਖਡੂਰ ਸਾਹਿਬ ਦੀ ਸੀਟ ਹੈ। ਖਡੂਰ ਸਾਹਿਬ ਦੀ ਸੀਟ ਇੱਕ ਅਹਿਮ ਸੀਟ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੱਥੋਂ ਨਹੀਂ ਖੋਹਣ ਦੇਣਾ ਚਾਹੁੰਦਾ। ਇਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਹੈ ਕਿ ਅਜੇ ਤੱਕ ਸ਼ਸ਼ੋਪੰਜ ਵਿੱਚ ਹੋਵੇ ਕਿ ਇੱਥੋਂ ਕਿਸ ਨੂੰ ਉਤਾਰਿਆ ਜਾਵੇ। ਇਸ ਸੀਟ ਦੇ ਉੱਤੇ ਇੱਕ ਸਮੇਂ ਦੇ ਉੱਤੇ ਰਣਜੀਤ ਸਿੰਘ ਬ੍ਰਹਮਪੁਰਾ ਦਾ ਰਾਜ ਰਿਹਾ। 2014 ਦੇ ਵਿੱਚ ਇਹ ਸੀਟ ਜਿੱਤਦੇ ਨੇ ਤੇ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਉਸ ਤੋਂ ਬਾਅਦ 2019 ਤੱਕ ਆਉਂਦੇ ਆਉਂਦੇ ਐਕਸਪੈਲ ਕਰ ਦਿੱਤਾ ਜਾਂਦਾ। 2019 ਦੇ ਵਿੱਚ ਐਕਸਪੈਲ ਕਰ ਦਿੱਤੇ ਜਾਂਦੇ ਨੇ ਰਣਜੀਤ ਸਿੰਘ ਬ੍ਰਹਮਪੁਰਾ। 2021 ਦੇ ਵਿੱਚ ਦੁਬਾਰਾ ਜੁਆਇਨ ਕਰਦੇ ਨੇ, ਪਰ 2022 ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਜ਼ਾਹਿਰਤਨ ਜੇ ਰਣਜੀਤ ਸਿੰਘ ਬ੍ਰਹਮਪੁਰਾ ਹੁੰਦੇ ਤਾਂ ਲਾਜ਼ਮੀ ਤੌਰ ਦੇ ਉੱਤੇ ਬ੍ਰਹਮਪੁਰਾ ਨੂੰ ਇਹ ਸੀਟ ਦਿੱਤੀ ਜਾਂਦੀ, ਕਿਉਂਕਿ 2014 ਦੇ ਵਿੱਚ ਬ੍ਰਹਮਪੁਰਾ ਇਸ ਸੀਟ ਨੂੰ ਜਿੱਤ ਚੁੱਕੇ ਨੇ। ਪਰ ਉਸ ਤੋਂ ਬਾਅਦ ਹਾਲਾਤ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਬਣ ਗਏ ਕਿ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਐਕਸਪੈਲ ਕਰਨਾ ਪੈ ਗਿਆ ਤੇ ਨਾਲ ਦੀ ਨਾਲ 2021 ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਦੁਬਾਰਾ ਪਾਰਟੀ ਜੁਆਇਨ ਕਰ ਲੈਂਦੇ ਨੇ। ਖੈਰ, ਇਹ ਤਾਂ ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਰਹੀ, ਪਰ ਇਸ ਮਾਮਲੇ ਨੂੰ ਲੈ ਕੇ ਫਿਲਹਾਲ 2024 ਦੀਆਂ ਚੋਣਾਂ ਸਿਰ ਤੇ ਨੇ ਔਰ ਇਹ ਉਡੀਕਿਆ ਜਾ ਰਿਹਾ ਹੈ ਕਿ ਹੁਣ ਖਡੂਰ ਸਾਹਿਬ ਤੋਂ ਆਖਿਰ ਕਿਸ ਨੂੰ ਉਮੀਦਵਾਰ ਐਲਾਨਿਆ ਜਾਵੇਗਾ। ਖਡੂਰ ਸਾਹਿਬ ਦੀ ਸੀਟ ਬੜੀ ਅਹਿਮ ਹੈਗੀ ਹੈ, ਜਿਸ ਉੱਤੇ ਫਿਲਹਾਲ ਚਰਚੇ ਜਿਹੜੇ ਨੇ ਉਹ ਪਾਰਟੀ ਦੇ ਸੀਨੀਅਰ ਲੀਡਰਸ ਦੇ ਵੀ ਚੱਲ ਰਹੇ ਸੀ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਇਸ ਸੀਟ ਤੋਂ ਲੜਾਇਆ ਜਾ ਸਕਦਾ ਆ। ਬਿਕਰਮਜੀਤ ਸਿੰਘ ਮਜੀਠੀਆ ਦਾ ਮਾਝੇ ਦੇ ਵਿੱਚ ਹੋਲਡ ਹਰ ਕੋਈ ਜਾਣਦਾ ਆ, ਕਿਸ ਤਰ੍ਹਾਂ ਮਾਝੇ ਦੇ ਲੋਕ ਬਿਕਰਮ ਸਿੰਘ ਮਜੀਠੀਆ ਨੂੰ ਪਸੰਦ ਕਰਦੇ ਨੇ। ਖਾਸ ਕਰਕੇ ਨੌਜਵਾਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਖਾਸਾ ਰੁਝਾਨ ਹੈਗਾ ਔਰ ਨੌਜਵਾਨ ਬਿਕਰਮ ਸਿੰਘ ਮਜੀਠੀਆ ਨੂੰ ਪਸੰਦ ਕਰਦੇ ਨੇ, ਜਿਸ ਤੋਂ ਅਕਾਲੀ ਦਲ ਇਹ ਜ਼ਰੂਰ ਅਨੁਮਾਨ ਲਾ ਸਕਦਾ ਹੈ ਕਿ ਇਸ ਸੀਟ ਤੋਂ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਉਤਾਰਿਆ ਜਾਵੇ। ਪਰ ਇੱਥੇ ਇੱਕ ਨਾਮ ਹੋਰ ਵੀ ਹੈ, ਇੱਥੇ ਅੰਮ੍ਰਿਤਪਾਲ ਸਿੰਘ ਦਾ ਨਾਮ ਸਾਹਮਣੇ ਆ ਰਿਹਾ। ਕੋਈ ਪਸੰਦ ਕਰੇ ਜਾਂ ਨਾ ਕਰੇ, ਇੱਥੋਂ ਜ਼ਰੂਰ ਇੱਕ ਚਰਚਾ ਛਿੜਦੀ ਪਈ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਵਾਸਤੇ ਵੀ ਇਹ ਸੀਟ ਖਾਲੀ ਰੱਖੀ ਜਾ ਸਕਦੀ ਹੈ। ਖੈਰ, ਐਨਐਸਏ ਦੇ ਚੱਲਦੇ ਸਜ਼ਾ ਕੱਟ ਰਿਹਾ ਅੰਮ੍ਰਿਤਪਾਲ ਸਿੰਘ, ਦੂਜੀ ਵਾਰ ਐਨਐਸਏ ਲਗਾ ਦਿੱਤੀ ਗਈ ਹੈ ਔਰ ਇਸੇ ਸਜ਼ਾ ਦੇ ਚੱਲਦੇ ਹੋਏ ਅੰਮ੍ਰਿਤਪਾਲ ਸਿੰਘ ਫਿਲਹਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਹੈ। ਪਰ ਦੂਜੇ ਪਾਸੇ ਚਰਚਾਵਾਂ ਨੇ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਉਣ ਦੇ ਵਾਸਤੇ ਅੰਮ੍ਰਿਤਪਾਲ ਸਿੰਘ ਨੂੰ ਇਹ ਸੀਟ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਹਵਾਲੇ ਦਿੱਤੇ ਜਾਂਦੇ ਨੇ ਸਿਮਰਨਜੀਤ ਸਿੰਘ ਮਾਨ ਦੇ, ਜਿਨ੍ਹਾਂ ਨੇ ਜੇਲ੍ਹ 'ਚ ਰਹਿੰਦਿਆਂ ਹੋਇਆਂ ਇਲੈਕਸ਼ਨਸ ਲੜੀਆਂ ਸਨ। ਖੈਰ, ਅੰਮ੍ਰਿਤਪਾਲ ਸਿੰਘ ਨੂੰ ਸੀਟ ਮਿਲਦੀ ਹੈ ਜਾਂ ਨਹੀਂ ਮਿਲਦੀ, ਉਹ ਇੱਕ ਵੱਖਰਾ ਇਸ਼ੂ ਹੈ, ਪਰ ਅਕਾਲੀ ਦਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਜ਼ਰੂਰ ਉੱਭਰ ਕੇ ਸਾਹਮਣੇ ਆ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਡੂਰ ਸਾਹਿਬ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਉਤਾਰਿਆ ਜਾ ਸਕਦਾ ਹੈ, ਕਿਉਂਕਿ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਸੀ, ਜਿਹੜੇ ਆਪ ਮਾਝੇ ਦੇ ਜਰਨੈਲ ਦੀ ਪਦਵੀ ਸੰਭਾਲਦੇ ਸਨ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਮਾਝੇ ਦੇ ਜਰਨੈਲ ਨੇ। ਪਰ ਹੁਣ ਬਿਕਰਮ ਸਿੰਘ ਮਜੀਠੀਆ ਦਾ ਨਾਮ ਲਿਆ ਜਾ ਰਿਹਾ, ਜਿਹੜੇ ਆਪ ਮਾਝੇ ਦੇ ਜਰਨੈਲ ਦੇ ਵਜੋਂ ਜਾਣੇ ਜਾਂਦੇ ਨੇ। ਕਿਹੜਾ ਮਾਝੇ ਦਾ ਜਰਨੈਲ ਇੱਥੇ ਆ ਕੇ ਫਿੱਟ ਬਹਿੰਦਾ ਆ? ਰਣਜੀਤ ਸਿੰਘ ਬ੍ਰਹਮਪੁਰਾ ਪਹਿਲਾਂ ਹੀ ਪਰਲੋਕ ਸੁਧਾਰ ਚੁੱਕੇ ਨੇ ਔਰ ਦੂਜੇ ਪਾਸੇ ਹੁਣ ਇਹ ਸੀਟ ਇਸ ਵੇਲੇ ਸੱਖਣੀ ਹੈ। ਸ਼੍ਰੋਮਣੀ ਅਕਾਲੀ ਦਲ ਇੱਥੇ ਦਾਅ ਖੇਡਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਸ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾਵੇ, ਕਿਹੜਾ ਉਮੀਦਵਾਰ ਇੱਥੋਂ ਐਲਾਨਿਆ ਜਾਵੇ? ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਸ਼ਸ਼ੋ ਪੰਜ ਵਿੱਚ ਹੈ। ਸ਼ਾਇਦ ਇਸੇ ਕਰਕੇ ਖਡੂਰ ਸਾਹਿਬ ਤੋਂ ਉਮੀਦਵਾਰ ਨਹੀਂ ਉਤਾਰਿਆ। ਜਲੰਧਰ ਚ ਆ ਕੇ ਮਹਿੰਦਰ ਕੇਪੀ ਨੂੰ ਪਾਰਟੀ ਜੁਆਇਨ ਕਰਾਉਂਦੇ ਨੇ, ਉਮੀਦਵਾਰ ਐਲਾਨ ਦਿੰਦੇ ਨੇ। ਜਲੰਧਰ ਦਾ ਉਮੀਦਵਾਰ ਫਾਈਨਲ ਹੋ ਗਿਆ। ਜਲੰਧਰ ਹੌਟ ਸੀਟ ਮੰਨੀ ਜਾ ਰਹੀ ਸੀ। ਕਾਂਗਰਸ ਦੇ ਲੀਡਰ ਨੂੰ ਸ਼੍ਰੋਮਣੀ ਅਕਾਲੀ ਦਲ ਚ ਲਿਆ ਕੇ ਤੇ ਉਮੀਦਵਾਰ ਐਲਾਨ ਦਿੱਤਾ ਗਿਆ। ਬਠਿੰਡਾ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਐਲਾਨ ਦਿੱਤਾ ਗਿਆ। ਚੰਡੀਗੜ੍ਹ ਸੀਟ ਦਾ ਵੀ ਐਲਾਨ ਕਰ ਦਿੱਤਾ ਗਿਆ ਇੱਥੋਂ ਤੱਕ ਕਿ। ਪਰ ਹੁਣ ਗੱਲਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਉਹ ਖਡੂਰ ਸਾਹਿਬ ਦੀਆਂ ਚੱਲ ਰਹੀਆਂ ਨੇ। ਖਡੂਰ ਸਾਹਿਬ ਦੇ ਉੱਤੇ, ਖਡੂਰ ਸਾਹਿਬ ਦੀ ਸੀਟ ਦੇ ਉੱਤੇ ਸਾਰਾ ਦਾਰੋਮਦਾਰ ਜਿਹੜਾ ਉਹ ਟਿਕਿਆ ਹੋਇਆ ਇਸ ਵੇਲੇ। ਸੁਖਬੀਰ ਸਿੰਘ ਬਾਦਲ ਕਿਸ ਨੂੰ ਅੱਗੇ ਲਿਆਉਂਦੇ ਨੇ, ਕਿਹੜਾ ਉਮੀਦਵਾਰ ਐਲਾਨਿਆ ਜਾਂਦਾ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.